ਗੋਰਪ੍ਰੀਤ ਸਿੰਘ ਜੀ ਪੀ ਹੈ ਨਾ ਹੀ 27 ਤਰੀਕ ਨੂੰ ਐਕਸੀਡੈਂਟ ਹੋਇਆ ਜਨਵਰੀ ਦੀ ਇਹ ਮਲਵਾਕੀ ਸ਼ਹਿਰ ਅਮਰੀਕਾ 'ਚ ਇਹ 2018 'ਚ ਕੇਸ ਦੋਨੇ ਇਹ ਪਹਿਲਾਂ ਕੱਲਾ ਸੀਗਾ ਵਾਈਫ ਗਈ ਨੂੰ 2 ਢਾਈ ਸਾਲੋਂ ਚੱਲੇ ਪੱਕਾ ਹੋ ਗਏ ਨਹੀਂ ਪੱਕਾ ਨਹੀਂ ਹੈ ਪਰ ਪਰਮਨੈਂਟ ਇਸ ਗੱਡੀ ਚਲਾਉਂਦੇ ਚਲਾਉਂਦੇ ਪਤਾ ਨਹੀਂ ਲੱਗਾ ਉਹਨਾਂ ਨੂੰ ਕੀ ਹੋ ਗਿਆ ਕਿ ਡਰਾਈਵਰ ਨਾਲ ਗੱਡੀ ਵੱਜ ਗਈ ਬਿਲਕੁਲ ਠੀਕ ਹੋ ਗਏ ਸੀ ਹਸਪੀਟਲ ਦੇ ਵਿੱਚ ਉਸ ਤੋਂ ਬਾਅਦ ਸ਼ਹਿਰ ਨੂੰ ਛੁੱਟੀ ਮਿਲਣੀ ਰਾਤ ਨੂੰ ਮੌਤ ਇੱਕ ਬੇਟਾ ਇੱਕ ਬੇਟੀ ਉੱਪਰ ਉੱਥੇ ਕਰਨਾ ਸੰਸਕਾਰ ਬੱਚੇ ਕੱਚੇ ਹਨ ਨਾ ਉਹ ਨੌ ਰਣੀ ਕੱਚੀ ਹੈ ਅਜੇ ਪਰ ਪਰ ਮਰਤੇ ਉਹਦੇ ਕਰਕੇ ਉੱਥੇ ਜਾਣਾ ਮੇਰੇ ਪੇਪਰ ਉਹਨਾਂ ਨੇ ਮੈਸੇਜ ਭੇਜਿਆ ਮੈਂ ਤੁਹਾਡੇ ਜਾਣ ਤੇ ਵੀ ਸੰਸਕਾਰ ਹਾਂਜੀ ਮੇਰੇ ਜਾਣ ਤੇ ਪ੍ਰੀਤ ਸਿੰਘ ਜਿਆਪੀ ਮੇਰੇ ਵੱਡੇ ਭਾਈ ਸਾਹਿਬ ਦਾ ਬੇਟਾ ਸੀ ਪੋਤਾ ਸੀ ਤੇ ਉਹਦੇ ਪਿਤਾ ਗੁਰਵਕਤ ਸਿੰਘ ਨੇ ਬੜੇ ਸ਼ੌਂਕ ਨਾਲ ਉਹਨੂੰ ਬਾਹਰ ਭੇਜਿਆ ਸੀ ਉਹ ਉੱਥੇ ਇੱਕ ਨਹਣੀ ਘਟਨਾ ਘਟੀ ਕੇ ਟੈਕਸੀ ਚਲਾ ਰਿਹਾ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਤੋਂ ਬਾਅਦ 2 27 ਤਰੀਕ ਨੂੰ ਉਹਦਾ ਐਕਸੀਡੈਂਟ ਹੋ ਰਿਹਾ ਤੇ 2 ਤਰੀਕ ਨੂੰ ਇੱਕ ਆਪਰੇਟ ਹੋਇਆ ਉਹਦਾ ਨੀੜ ਦੀ ਹੱਡੀ ਦਾ ਤੇ ਉਹ ਠੀਕ ਹੋ ਗਿਆ ਦੂਜਾ ਉਹਦਾ ਬਾਹਾਂ ਦਾ ਆਪਰੇਟ 5 ਤਰੀਕ ਨੂੰ ਹੋਇਆ ਤੇ 5 ਤਰੀਕ ਨੂੰ ਉਹਦਾ ਮੈਨੂੰ ਫੋਨ ਆਇਆ ਵੀ ਪਾਪਾ ਮੈਂ ਹੁਣ ਠੀਕ ਹਾਂ ਬਾਥਰੂਮ ਮੈਂ ਤੁਰ ਕੇ ਜਾ ਰਿਹਾ ਵੀਡੀਓ ਨਾਲ ਮੇਰੇ ਨਾਲ ਗੱਲ ਕਰਾਈ ਸਭ ਕੋ ਦੇਖਿਆ ਮੈਂ ਜਲਾ ਬਾਦ ਉਸ ਤੋਂ ਬਾਅਦ ਪੰਜ 6 ਤਰੀਕ ਨੂੰ 7 ਤਰੀਕ ਨੂੰ ਬੁਖਾਰ ਹੋਇਆ ਉਹਨੂੰ ਬੁਖਾਰ ਹੋਣ ਤੋਂ ਬਾਅਦ ਹਾਰਟ ਬੀਟ ਘਟ ਗਿਆ ਤੇ ਹਾਰਟ ਨੇ ਗਰੋਥ ਨਹੀਂ ਕੀਤਾ ਫਿਰ ਮੈਡੀਕਲ ਦੇ ਵਿੱਚ ਕੁਝ ਨਹੀਂ ਆ ਰਿਹਾ ਤੇ ਡਾਕਟਰਾਂ ਦਾ ਇਹ ਕਹਿਣਾ ਹੈ ਵੀ ਸਾਡੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਵੀ ਹਾਰਟ ਨੂੰ ਹਾਰਟ ਬੀਟ ਘਟੀ ਹੋਦੀ ਲੇਕਿਨ ਡਾਕਟਰਾਂ ਨੇ ਕੁਝ ਨਹੀਂ ਦੱਸ ਰਹੇ ਵੀ ਕੀ ਹੋਇਆ ਕੀ ਨਹੀਂ ਤੇ ਸਾਡਾ ਬੱਚਾ ਸਾਡੇ ਤੋਂ ਵਿਛੜ ਗਿਆ ਜਿਹਦਾ ਸਾਨੂੰ ਬੜਾ ਦੁੱਖ ਹੈ ਇੱਕ ਇਹ ਉਹ ਦਾ ਪਿਤਾ ਜੀ ਹੈ ਉਹਦੀ ਮਾਤਾ ਜੀ ਹੈ ਉਹਦੀ ਦਾਦੀ ਹੈ ਜਿਹੜੀ ਕਿ ਦਾਦੀ ਬਯੂਗ ਹੋਣ ਦੇ ਨਾਤੇ ਸ਼ੋਕ ਦੇ ਵਿੱਚ ਨਹੀਂ ਸਾਰੇ ਤੁਹਾਨੂੰ ਬਹੁਤ ਸਾਰਾ ਕਰਦਾ ਇਹ ਸਾਰਿਆਂ ਨੂੰ ਤੁਹਾਨੂੰ ਬੜਾ ਦੁੱਖ ਹੈ ਉਹਦੇ ਛੋਟੇ ਛੋਟੇ ਬੱਚੇ ਹਨ ਘਰ ਵਾਲੀ ਵੀ ਬੱਚੀ ਹੈ ਇੱਕ ਬੱਚੀ ਉਹਦੀ 6-7 ਸਾਲ ਦੀ ਹੈ ਤੇ ਇੱਕ ਬੱਚੀ 2 ਮਹੀਨੇ ਦੀ ਹੈ ਤੇ ਇਸ ਕਰਕੇ ਉਹਨਾਂ ਨੂੰ ਦੇਖਦੇ ਹੋਏ ਕੱਟਿਆਂ ਨੂੰ ਉਹਦੇ ਪਿਤਾ ਜੀ ਨਵਾਂ ਅਮਰੀਕਾ ਚੇ ਜਾਣਗੇ ਤੇ ਉੱਥੇ ਜਾ ਕੇ ਆਪ ਸੰਸਕਾਰ ਕਰੇਗਾ ਗੁਰਬਖਸ਼ ਸਿੰਘ ਇਸ ਤਰ ਅਗਲੀ ਕਾਰਵਾਈ ਹਸਤੀਆਂ ਦੀ ਇਥੇ ਲਿਆਉਣੀਆਂ ਤੇ ਇਥੇ ਲਾਵਾਂਗੇ ਨੇ ਉੱਥੇ ਕੀ ਕਾਰਵਾਈ ਹੁੰਦੀ ਉੱਥੇ ਦੀ ਉਸ ਹਾਮ ਨਾਲ ਰਿਸ਼ਤੇਦਾਰ ਭੈਣ ਭਰਾ ਸੱਜਣ ਮਿੱਤਰ ਹੈਗੇ ਨੇ ਉੱਥੇ ਬੱਚਿਆਂ ਦਾ ਨੁਕਸਾਨ ਹੋ ਰਿਹਾ ਬੱਚੇ ਮਾਰੇ ਡਿਪਰੈਸ਼ਨ ਦੇ ਮਰੀਜ਼ ਹੋ ਰਹੇ ਨੇ ਜਿਨ੍ਹਾਂ ਨੂੰ ਕਰ ਰਹੇ ਨੇ ਮਾਂ ਪਿਓ ਪਿੱਛੇ ਮਾਰੇ ਨੇ ਉੱਥੇ ਬੱਚੇ ਮਾਰੇ ਨੇ ਡਿਪਰੈਸ਼ਨ ਦੇ ਵਿੱਚ ਹੁਣ ਸਾਡੇ ਬੱਚੇ ਦਾ ਕੀ ਕਾਰਨਾ ਹੋ ਸਕਦਾ ਡਿਪਰੈਸ਼ਨ ਦੇ ਵਿੱਚ ਉਹ ਵੀ ਪਹਿਲਾਂ ਟਰਾਲਾ ਚੋਂਦਾ ਚੰਗੇ ਪੈਸੇ ਕਮਾਉਂਦਾ ਸੀ ਬਾਅਦ ਚ ਉਹਨੂੰ ਐਕਸੀ ਚਲਾਉਣੀ ਪਈ ਜਿੱਦ ਤੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਇਸ ਵੱਲ ਧਿਆਨ ਦੇਣ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਇਹ ਸਾਡੀ ਬੇਨਤੀ ਹੈ